ਦੋਸਤੋ, 13 ਤਰੀਕ ਦੇ ਕਿਸਾਨ ਬਾਰਡਰਾਂ ਤੇ ਬੈਠੇ ਨੇ, ਦਿੱਲੀ ਜਾਣ ਦਾ ਪ੍ਰੋਗਰਾਮ ਸੀ ਤੇ ਅੱਜ 27 ਤਰੀਕ ਹੋ ਗਈ ਜਦੋਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ। ਸਰਕਾਰ ਦੇ ਨਾਲ ਇੱਕ ਡੈਡਲੌਕ ਕ੍ਰੀਏਟ ਹੋਇਆ ਹੋਇਆ ਗੱਲਬਾਤ ਦੇ ਵਿੱਚ। ਕਿਸਾਨ ਆਗੂ ਕਹਿੰਦੇ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ, ਜਿਹੜਾ ਡੈਡਲੌਕ ਹੈ ਇਹ ਸਰਕਾਰ ਦੀ ਤਰਫੋਂ ਹੈ। ਅੱਜ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਲੀਡਰਸ਼ਿਪ ਵੱਲੋਂ, ਜਿਹੜੀ ਲੀਡਰਸ਼ਿਪ ਦੋਨੋਂ ਫੋਰਮਾਂ ਦੇ ਵਿੱਚ ਅਗਵਾਈ ਕਰ ਰਹੀ ਹੈ, ਭਾਵੇਂ ਉਹ ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਬਾਰਡਰ ਹੋਵੇ। ਜਿਹੜੀਆਂ ਜਥੇਬੰਦੀਆਂ ਇਹਦੇ ਵਿੱਚ ਮੇਨ ਨੇ, ਉਹਨਾਂ ਦੇ ਜਿਹੜੇ ਆਗੂ ਨੇ, ਭਾਵੇਂ ਸਰਵਣ ਸਿੰਘ ਪੰਧੇਰ ਹੋ ਗਏ, ਦੁਆਬਾ ਕਿਸਾਨ ਯੂਨੀਅਨ ਤੋਂ ਮਨਜੀਤ ਸਿੰਘ ਰਾਏ ਹੋ ਗਏ, ਸਤਨਾਮ ਸਿੰਘ ਬਹਿਰੂ ਜਿਹੜੇ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਉਹ ਹੋ ਗਏ, ਜਾਂ ਸਿੱਧੂਪੁਰ ਯੂਨੀਅਨ ਵੱਲੋਂ ਮੇਹਰ ਸਿੰਘ ਥੇੜੀ ਹੋ ਗਏ, ਉਹ ਆਪਣੀ ਗੱਲਬਾਤ ਰੱਖਦੇ ਨੇ। ਉਹ ਕਲੀਅਰ ਕਰਦੇ ਨੇ ਕਿ ਜਿਹੜਾ ਇੱਕ ਭੰਬਲ ਭੂਸਾ ਚੱਲਦਾ ਕਿ SKM ਦੇ ਨਾਲ ਗੱਲਬਾਤ ਹੋਈ ਸੀ ਜਾਣ ਤੋਂ ਪਹਿਲਾਂ ਜਾਂ ਫਿਰ ਨਹੀਂ ਹੋਈ ਸੀ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਦੇ ਨੇ ਕਿ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਪਰ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਦੇ ਨਾਲ ਕਿਹੜੇ-ਕਿਹੜੇ ਸਮੇਂ ਦੇ ਉੱਪਰ ਕਿੰਨੇ ਟਾਈਮ ਦੇ ਉੱਪਰ ਕਿੰਨੇ ਵਜੇ ਲਈ ਕਿਹੜੇ-ਕਿਹੜੇ ਬੰਦੇ ਸੀ ਜਿਨ੍ਹਾਂ ਨੇ ਆਪਸੀ ਮੁਲਾਕਾਤ ਕੀਤੀ। ਜਥੇਬੰਦੀਆਂ ਇਹ ਵੀ ਗੱਲ ਕਹਿੰਦੀਆਂ ਨੇ ਜਿਹੜਾ SKM ਹੈ ਗੈਰ ਰਾਜਨੀਤਿਕ, ਕਿ ਮੋਰਚਾ ਤਾਂ ਇਹ ਨਵੰਬਰ ਦੇ ਵਿੱਚ ਹੀ ਲੱਗ ਜਾਣਾ ਸੀ, ਲੇਟ ਇਹ SKM ਦੇ ਕਰਕੇ ਹੋ ਗਿਆ। ਅੱਜ ਉਹਨੇ ਜਥੇਬੰਦੀਆਂ ਦੇ ਨਾਮ ਲੈ ਕੇ ਸਾਰੀ ਗੱਲਾਂ ਬਾਤਾਂ ਉਹ ਕਲੀਅਰ ਕੀਤੀਆਂ ਕਿ ਜਿਹੜੇ ਆਗੂ ਇਹ ਗੱਲ ਕਹਿੰਦੇ ਨੇ ਕਿ ਪਹਿਲਾਂ ਗੱਲ ਨਹੀਂ ਕਿਸੇ ਨਾਲ ਕੀਤੀ, ਉਹ ਕਲੀਅਰ ਕੀਤਾ ਉਹਨਾਂ ਨੇ ਕਿ ਕਿਹੜੇ ਬੰਦੇ ਨਾਲ ਕਿਵੇਂ ਗੱਲਬਾਤ ਹੋਈ ਉਹ। ਤੇ ਅੱਗੇ ਹੁਣ ਇਹਦੇ 'ਚ ਜਿਹੜੇ ਪ੍ਰੋਗਰਾਮ ਨੇ ਜਥੇਬੰਦੀਆਂ ਦੇ, ਉਹ 29 ਤੱਕ ਤਾਂ ਆਪਾਂ ਨੂੰ ਪਤਾ ਹੀ ਹੈ ਕਿ 29 ਫਰਵਰੀ ਇਸ ਮਹੀਨੇ ਦਾ ਆਖਰੀ ਦਿਨ ਹੈ ਉਹ, ਤੇ ਉਦੋਂ ਤੱਕ ਆਪਣੇ ਪ੍ਰੋਗਰਾਮ ਨੇ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਕੋਈ ਆਪਣਾ ਪ੍ਰੋਗਰਾਮ ਦੇ ਸਕਦੀਆਂ ਨੇ। ਦੂਜੇ ਪਾਸੇ ਜਿਹੜਾ ਉਹ ਮੁੰਡਾ ਜਿਹਦੀ ਡੈਥ ਹੋ ਗਈ ਸੀ, ਸ਼ਹੀਦ ਹੋ ਗਿਆ ਸੀ ਅੰਦੋਲਨ ਦੇ ਵਿੱਚ ਸ਼ੁਭਕਰਨ, ਤੇ ਉਹਨੂੰ ਲੈ ਕੇ ਹਜੇ ਸੰਸਕਾਰ ਨਹੀਂ ਕੀਤਾ ਗਿਆ। ਜਿਹੜੀ FIR ਦੀ ਗੱਲ ਹੈ ਕਿ FIR ਕੀਤੀ ਜਾਵੇ, ਉਹਦੇ ਤੇ ਕਹਾਣੀ ਸਾਰੀ ਉਹ ਅਟਕੀ ਹੋਈ ਹੈ, ਜੇ ਗੱਲ ਉੱਥੋਂ ਅੱਗੇ ਨਹੀਂ ਵਧੀ ਹੈਗੀ। ਪਰਿਵਾਰ ਨੂੰ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰ ਨੇ ਨੌਕਰੀ ਤੇ 1 ਕਰੋੜ ਦੀ ਰਾਸ਼ੀ ਸੀ ਉਹ ਲੈਣ ਤੋਂ ਇਨਕਾਰ ਕਰਤੀ। ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਸਰਵਣ ਸਿੰਘ ਪੰਧੇਰ ਬੋਲਣਗੇ ਪੈਸੇ ਦੀ ਲੋੜ ਨਹੀਂ, ਪੈਸਾ ਸਾਡੇ ਕੋਲ ਆਪਣਾ ਬਥੇਰਾ ਤੇ ਪੈਸਾ ਪਰਿਵਾਰ ਕੋਲੇ ਪਹੁੰਚ ਗਿਆ। ਇਹ ਗੱਲ ਸਰਵਣ ਸਿੰਘ ਪੰਧੇਰ ਨੇ ਕਹੀ ਹੈ। ਤਮਾਮ ਗੱਲਾਂ ਬਾਤਾਂ ਕਰਾਂਗੇ। ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ Parminder Singh Raipur ਆਪਣੇ ਨਾਲ ਨੇ। ਪਰਮਿੰਦਰ ਜੀ, ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ? ਅੱਜ ਬੜੀ ਇੱਕ ਅਹਿਮ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਵੀ ਸ਼ੰਭੂ ਬਾਰਡਰ ਤੇ ਸਾਰੇ ਆਗੂਆਂ ਵੱਲੋਂ ਇਹਨਾਂ ਵੱਲੋਂ ਕੀਤੀ ਗਈ ਹੈ। ਜੀ।
ਹਾਂ ਬਿਲਕੁਲ, ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਸੀ ਖਾਸ ਕਰ ਆਮ ਲੋਕਾਂ ਦੇ ਵਿੱਚ, ਔਰ ਜਿਹੜੇ ਪਿਛਲੇ ਅੰਦੋਲਨ ਦੇ ਵਿੱਚ ਆਪਾਂ ਕਹਿ ਲਓ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਲੋਕਾਂ ਦਾ, ਆਮ ਲੋਕਾਂ ਦਾ ਜਾਂ ਬੁੱਧੀਜੀਵੀਆਂ ਦਾ ਜਾਂ ਹਰ ਇੱਕ ਤਬਕੇ ਦਾ ਕਹਿ ਲਓ ਗੁਰਜਿੰਦਰ ਜੀ, ਉਹ ਤਬਕੇ ਦੇ ਅੰਦਰ ਕੁਝ ਖਦਸ਼ਾ ਇਹ ਸੀਗਾ ਕਿ ਉਹ ਦਲਾਂ ਵੱਲੋਂ ਜਿਹੜਾ ਹੈਗਾ ਇਹ ਸੱਦਾ ਦਿੱਤਾ ਗਿਆ, ਕਿਤੇ ਇਹ ਵਾਪਸ ਨਾ ਆ ਜਾਣ ਜਾਂ ਕਿਤੇ ਮੋਰਚਾ ਜਾਂ ਅੰਦੋਲਨ ਜਿਹੜਾ ਹੈਗਾ ਉਹ ਕਿਤੇ ਏਦਾਂ ਹੀ ਰੁਲ ਫੁੱਲ ਨਾ ਜਾਵੇ, ਕਿਤੇ ਬੇਇੱਜ਼ਤੀ ਵਾਲਾ ਕੰਮ ਨਾ ਹੋ ਜੇ। ਉਹਦੇ ਕਰਕੇ ਅੱਜ ਜਿਹੜੀ ਇੱਕਦਮ ਪ੍ਰੈਸ ਕਾਨਫਰੰਸ ਸੱਦੀ ਗਈ ਸੀ, ਉਹਦੇ ਵਿੱਚ ਇਹੀ ਥੋੜ੍ਹਾ ਜਿਹਾ ਆਪਾਂ ਕਹਿ ਲਓ ਜੋ ਖੌਫ ਸੀਗਾ ਜਾਂ ਖਦਸ਼ਾ ਸੀਗਾ, ਉਹਨੂੰ ਦੂਰ ਕਰਨ ਦਾ ਯਤਨ ਕੀਤਾ ਗਿਆ। ਔਰ ਕਾਫੀ ਹੱਦ ਤੱਕ ਆਪਾਂ ਕਹਿ ਲਓ ਕਿ ਦੋਵੇਂ ਦਲਾਂ ਦੇ ਜਿਹੜੇ ਆਗੂ ਨੇ ਉਹ ਮਤਲਬ ਸਫਲ ਵੀ ਹੋਏ ਨੇ ਲੋਕਾਂ ਦੇ ਲੋਕ ਮਨਾਂ ਦੇ ਵਿੱਚ ਘਰ ਕਰਨ ਵਾਸਤੇ ਜਾਂ ਲੋਕ ਮਨਾਂ ਦੇ ਵਿੱਚ ਥਾਂ ਬਣਾ ਲਈ ਹੈ ਉਹਨਾਂ ਨੇ। ਉਹਦਾ ਕਾਰਨ ਇਹ ਹੈ ਕਿ ਜਿਹੜੇ ਦੂਜੇ ਸਟੇਟਸ ਜਿਹੜੀਆਂ ਹੈਗੀਆਂ, ਦੂਜੇ ਰਾਜ ਨੇ ਜਿਹੜੇ, ਉਹਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੇ ਹੌਲੀ ਹੌਲੀ ਜਿਹੜੇ ਹੈਗੇ ਧਰਨੇ ਵੱਲ ਨੂੰ ਮੂੰਹ ਕਰ ਲਿਆ ਉਹਨਾਂ ਨੇ, ਯਾਨੀ ਕਿ ਐਂਟਰੀ ਹੌਲੀ ਹੌਲੀ ਮਾਰ ਲਈ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਹਿੱਸਾ ਬਣਦੇ ਜਾ ਰਹੇ ਆ। ਦਿਨ ਪ੍ਰਤੀ ਦਿਨ ਦੂਜੇ ਰਾਜਾਂ ਦੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਸਾਥ ਦੇਣ ਨੂੰ ਤਿਆਰ ਹੋ ਗਈਆਂ ਹਨ। ਅੱਜ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਨਾਂ ਜ਼ਾਹਰ ਕਰ ਹੀ ਦਿੱਤੇ ਆ ਕੁਛ ਕੁ ਜਥੇਬੰਦੀਆਂ ਦੇ, ਤਾਂ ਕੁਛ ਕੁ ਬੰਦੇ ਆ ਗਏ ਆ, ਕੁਛ ਕੁ ਆ ਜਾਣੇ ਆ। ਮੈਂ ਪਹਿਲਾਂ ਵੀ ਆਪਾਂ ਇੱਕ ਵਾਰ ਇਹ ਗੱਲ ਕੀਤੀ ਸੀ ਕਿ ਇਹ ਕੇਵਲ ਤੇ ਕੇਵਲ ਇੱਕ ਪੰਜਾਬ ਦਾ ਅੰਦੋਲਨ ਬਣਾਉਣ ਦੇ ਲਈ ਜਿਹੜੀ ਸਰਕਾਰ ਸੀ ਉਹ ਪੱਬਾਂ ਭਾਰ ਸੀਗੀ, ਸਫਲ ਵੀ ਹੋਈ ਹੈ ਕੁਛ ਹੱਦ ਤੱਕ। ਜਿੱਦਾਂ ਪੰਜਾਬ ਤੋਂ ਹੀ ਪਹਿਲਾਂ ਉੱਠਿਆ ਸੀਗਾ ਇਹ ਮੋਰਚਾ, ਇਸ ਵਕਤ ਵੀ ਪੰਜਾਬ ਤੋਂ ਉੱਠਿਆ ਹੈ। ਉਹਨਾਂ ਨੂੰ ਪੰਜਾਬ ਤੱਕ ਸੀਮਿਤ ਕਰਨ ਵਾਸਤੇ ਆਹੀ ਸਾਰਾ ਕੁਝ ਜਿਹੜਾ ਇਹਨਾਂ ਨੇ ਸੜਕਾਂ ਰੋਕੀਆਂ ਜਾਂ ਵੱਡੀ ਬੈਰੀਕੇਡਿੰਗ ਕੀਤੀ ਹੈ ਜਾਂ ਕਿੱਲਾਂ ਲਾਈਆਂ ਨੇ ਜਾਂ ਟੋਏ ਪੱਟੇ ਆ, ਸੀਮਿੰਟਡ ਦੇ ਬੈਰੀਕੇਡ ਤਿਆਰ ਕੀਤੇ ਜਾਂ ਸਲੈਬਾਂ ਤਿਆਰ ਕਰਕੇ ਸੜਕਾਂ ਤੇ ਲਾਈਆਂ, ਰਸਤੇ ਰੋਕਤੇ, ਪਰਚੇ ਦਿੱਤੇ। ਹਰਿਆਣਾ ਦੇ ਵਿੱਚ ਜਿੱਦਾਂ ਕਿੱਦਾਂ ਕਿ ਰੈੱਡ ਐਂਟਰੀਆਂ ਹੋਣਗੀਆਂ, ਪਾਸਪੋਰਟ ਜ਼ਬਤ ਕਰ ਲਏ ਜਾਣਗੇ, ਟਰੈਕਟਰਾਂ 'ਚ ਡੀਜ਼ਲ ਨਹੀਂ ਪਾਉਣਾ, ਜਿਹੜਾ ਡੀਜ਼ਲ ਪਾਊ ਲਾਇਸੈਂਸ ਰੱਦ ਕਰ ਦਾਂਗੇ ਉਹਦਾ, ਜਿੱਦਾਂ ਹਨਾ ਇੱਦਾਂ। ਉਹ ਸਾਰਾ ਕੁਛ ਇਸੇ ਕਰਕੇ ਕੀਤਾ ਗਿਆ ਕਿ ਇੱਕ ਪੰਜਾਬ ਦਾ ਅੰਦੋਲਨ ਥੋਪਣ ਦੇ ਵਿੱਚ ਦੂਜੇ ਰਾਜਾਂ ਦੇ ਲੋਕਾਂ ਨੂੰ, ਜਾਂ ਜਿਵੇਂ 2024 ਨੇੜੇ ਆ ਰਿਹਾ, ਉਹ ਵੀ ਬਸ ਪੰਜਾਬ ਦਾ ਅੰਦੋਲਨ ਹੈ ਔਰ ਪੰਜਾਬ ਦੇ ਲੋਕ ਨੇ, ਖਾਲਿਸਤਾਨੀ ਨੇ। ਇਹ ਸਰਕਾਰ ਚਾਹੁੰਦੀ ਸੀ ਕਿ ਇਹ ਇੱਥੇ ਤੱਕ ਸੀਮਿਤ ਰਹਿ ਜੇ। ਔਰ ਸੈਂਟਰ ਨੇ ਤਾਂ ਜਿਹੜਾ ਜਿੱਦਾਂ ਤੁਸੀਂ ਦੇਖਿਆ ਹੀ ਹੈ ਕਿ ਹਰਿਆਣਾ ਕਿੱਡੇ ਜ਼ੋਰ ਸ਼ੋਰ ਨਾਲ, ਕਿੱਡੀ ਤਿਆਰੀ ਨਾਲ ਔਰ ਬੈਰੀਕੇਡਿੰਗ ਕਰਨ ਵਿੱਚ ਸਫਲ ਹੋਇਆ। ਤੇ ਉਹ ਚੀਜ਼ਾਂ ਜਿਹੜੀਆਂ ਹੈ ਆਪਾਂ ਕਹਿ ਲਓ ਕਿ ਸੈਂਟਰ ਗੌਰਮੈਂਟ ਦੀਆਂ ਹਦਾਇਤਾਂ ਸੀਗੀਆਂ, ਗੋਲੀਬਾਰੀ ਹੋਈ ਹੈ, ਬੰਦੇ ਸ਼ਹੀਦ ਹੋਏ, ਤੁਹਾਨੂੰ ਪਤਾ ਹੀ ਹੈ, ਸਭ ਨੂੰ ਪਤਾ। ਚਲੋ ਉਹ ਚੀਜ਼ ਨੂੰ ਕਿਤੇ ਨਾ ਕਿਤੇ ਲੋਕ ਮਨਾਂ ਦੇ ਵਿੱਚ ਜਾਂ ਖਾਸ ਕਰ ਦੂਜੇ ਸਟੇਟਾਂ ਦੇ ਵਿੱਚ ਉਹ ਇਹ ਗੱਲ ਜਾ ਰਹੀ ਸੀ ਕਿ ਕਿਤੇ ਪੰਜਾਬ ਦੇ ਲੋਕ ਨੇ ਜਾਂ ਖਾਲਿਸਤਾਨੀ ਨਾ ਹੋਣ ਜਾਂ ਗਲਤ ਨਾ ਹੋਣ, ਉਹ ਬਾਕੀ ਕਿਉਂਕਿ ਜਥੇਬੰਦੀਆਂ ਥੋੜ੍ਹਾ ਕਿਨਾਰਾ ਕਰ ਰਹੀਆਂ ਸੀਗੀਆਂ। ਸੋ ਹੁਣ ਉਹ ਇਹ ਗੱਲ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਹੋਈ ਆ ਕਿ ਆਹ ਜਥੇਬੰਦੀਆਂ ਸਾਡੇ ਨਾਲ ਤੁਰ ਰਹੀਆਂ ਨੇ। ਔਰ ਜਿਹੜਾ SKM ਜਿਹੜਾ ਆਪਾਂ ਮੰਨਿਆ ਜਾਂਦਾ ਸੰਯੁਕਤ ਕਿਸਾਨ ਮੋਰਚਾ, ਇੱਥੇ ਚਾਹੇ ਉਹ ਰਾਜੇਵਾਲ ਹੋਰੀ ਨੇ ਜਾਂ ਦਰਸ਼ਨਪਾਲ ਹੋਰੀ ਨੇ, ਚਾਹੇ ਉਹ ਉਗਰਾਹਾਂ ਹੈ, ਟਿਕੈਤ ਹੋਰੀ ਨੇ, ਉਹ ਹੌਲੀ ਹੌਲੀ ਹਿੱਸਾ ਬਣਦੇ ਜਾ ਰਹੇ।
ਭਾਵੇਂ ਮੰਗਾਂ ਸਭ ਦੀਆਂ ਇੱਕ ਨੇ, ਪਰ ਇਹ ਵੀ ਹੈ ਕਿ ਕਾਲ ਦੋ ਦਲਾਂ ਦੀ ਸੀਗੀ, ਪਰ ਉਸ ਚੀਜ਼ ਨੂੰ ਪਾਸੇ ਰੱਖ ਕੇ ਜਿਵੇਂ ਅੰਦੋਲਨ ਕਰਨਾ ਸਭ ਦਾ ਹੱਕ ਹੈਗਾ, ਠੀਕ ਹੈ, ਕੋਈ ਬੰਦਾ ਜਾ ਕੇ ਦਿੱਲੀ ਅੰਦੋਲਨ ਕਰ ਸਕਦਾ ਹੈ, ਰਾਜਧਾਨੀ ਹੈ। ਜਿਹੜਾ ਰੋਕਣਾ ਜਾਂ ਜਿੱਦਾਂ ਇੱਦਾਂ ਇਹਨਾਂ ਨੂੰ ਗੋਲੀਆਂ ਨਾਲ ਰੋਕਿਆ ਜਾ ਰਿਹਾ ਜਾਂ ਅੱਡੇ ਬੈਰੀਕੇਡਿੰਗ ਵੱਡੀ ਕਰਕੇ ਰੋਕਿਆ ਜਾ ਰਿਹਾ ਜਾਂ ਪਰਚੇ ਦਿੱਤੇ ਜਾ ਰਹੇ ਆ ਜਾਂ ਹੋਰ ਬੰਦਿਸ਼ਾਂ ਲਾਈਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ, ਉਹਨਾਂ ਦੇ ਖਿਲਾਫ ਲੋਕ ਲਾਮਬੰਦ ਹੋਣਾ ਜਿਹੜੇ ਹੈਗੇ ਉਹ ਸ਼ੁਰੂ ਹੋ ਗਏ। ਔਰ ਇਹ ਗੱਲ ਹੁਣ ਘਰ ਘਰ ਪਹੁੰਚਣੀ ਸ਼ੁਰੂ ਹੋ ਗਈ ਹੈ। ਜਦੋਂ ਪਹਿਲਾਂ ਥੋੜ੍ਹਾ ਕਹਿ ਲਓ ਕਿ ਸੀਮਿਤ ਦਾਇਰਾ ਹੋ ਗਿਆ ਸੀਗਾ, ਕਿਤੇ ਨਾ ਕਿਤੇ ਠਹਿਰਾਅ ਆ ਜਾਂਦਾ ਹੈ ਨਾ, ਲੰਮਾ ਸਮਾਂ ਜਦੋਂ ਕੋਈ ਘੋਲ ਚੱਲਦਾ ਜਾਂ ਕੋਈ ਕੰਮ ਕਹਿ ਲਓ ਕੋਈ, ਉਹ ਜਦੋਂ ਲੰਮਾ ਸਮਾਂ ਚੱਲਣ ਵਾਲਾ ਕੰਮ ਹੁੰਦਾ ਨਾ, ਕਿਤੇ ਇੱਕ ਸਟੇਜ ਇੱਦਾਂ ਦੀ ਆਉਂਦੀ ਉੱਥੇ ਐਂ ਲੱਗਦਾ ਕਿ ਨਾ ਕੰਮ ਅੱਗੇ ਵੱਧ ਰਿਹਾ ਨਾ ਪਿੱਛੇ ਹਟ ਰਿਹਾ, ਠਹਿਰਾਅ ਜਿਹਾ ਆ ਜਾਂਦਾ। ਸੋ ਇਹ ਕੁਛ ਦਿਨਾਂ ਤੋਂ, 2-3 ਦਿਨਾਂ ਤੋਂ, 4 ਦਿਨਾਂ ਤੋਂ ਜਿਵੇਂ ਜਿਵੇਂ ਮੁਲਤਵੀ ਹੋ ਰਿਹਾ ਸੀ ਕੂਚ ਕਰਨ ਦਾ ਪ੍ਰੋਗਰਾਮ ਅੱਗੇ ਪਾਇਆ ਜਾ ਰਿਹਾ ਸੀ, ਪੋਸਟਪੋਨ ਕਰਿਆ ਜਾ ਰਿਹਾ ਸੀਗਾ, ਉਹ ਠਹਿਰਾਅ ਬਣਦਾ ਜਾ ਰਿਹਾ ਸੀਗਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਵੀ। ਤੇ ਹੌਲੀ ਹੌਲੀ ਲੋਕ ਇੱਦਾਂ ਸੋਚਣ ਲੱਗ ਗਏ ਸੀ ਕਿ ਕਿਤੇ ਇਹ ਫੇਲ ਹੀ ਨਾ ਹੋ ਜੇ ਅੰਦੋਲਨ। ਉਹ ਚੀਜ਼ ਨੂੰ ਅੱਜ ਮੱਦੇਨਜ਼ਰ ਰੱਖ ਕੇ ਜਿਹੜੀ ਆਹ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਇੱਕ ਜੋਸ਼ ਜਾਂ ਭਰਨ ਦੇ ਲਈ, ਉਤਸ਼ਾਹ ਭਰਨ ਦੇ ਲਈ ਲੋਕਾਂ ਦੇ ਵਿੱਚ ਆਹ ਚੀਜ਼ ਕੀਤੀ ਗਈ ਹੈ ਔਰ ਕਿਤੇ ਨਾ ਕਿਤੇ ਆਗੂ ਜਿਹੜੇ ਹੈਗੇ ਉਹ ਸਫਲ ਹੋਏ ਆ। ਜੀ,
ਜੀ, ਅੱਗੇ ਕੀ ਰਹਿ ਸਕਦਾ ਪਰਮਿੰਦਰ ਜੀ?
ਅੱਗੇ ਤਾਂ ਹੁਣ ਦੇਖੋ ਹੌਲੀ ਹੌਲੀ ਇਕੱਠ ਵੱਧਦਾ ਜਾਣਾ, ਇਹ ਇੱਕ ਤਰ੍ਹਾਂ ਰਿਹਾ। ਸਾਰੇ ਜਿਹੜੇ ਨੈਗੇਟਿਵ ਰੋਲ ਅਦਾ ਕਰ ਵੀ ਰਹੇ ਸੀ ਉਹਨਾਂ ਦੇ ਆਪਣੇ ਆਪ ਮੂੰਹ ਬੰਦ ਹੋਇਆ। ਬਾਕੀ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਸੀ ਟੋਟਲੀ ਨੈਗੇਟਿਵ ਨਹੀਂ ਸੀਗੀਆਂ, ਉਹ ਸਿਰਫ ਇਹ ਸੀਗੀਆਂ ਕਿ ਕਾਲ ਦੋ ਦਲਾਂ ਦੀ ਹੈ, ਨਾ ਉਹ ਮੰਗਾਂ ਪ੍ਰਤੀ ਸੀਗੀਆਂ, ਨਾ ਹੀ ਉਹ ਏਦਾਂ ਸੀਗੇ ਕਿ ਇਹ ਰੋਕਣਗੇ ਇਹਨਾਂ ਨੂੰ ਜਾਂ ਇਹਨਾਂ ਤੇ ਕੁਛ ਤਸ਼ੱਦਦ ਕਰਾਂਗੇ ਅਸੀਂ ਪਿੱਛੇ ਹਟ ਜਾਂਗੇ, ਏਦਾਂ ਦਾ ਪਹਿਲਾਂ ਹੀ ਉਹਨਾਂ ਦਾ ਰੁਖ ਨਹੀਂ ਸੀਗਾ ਏਦਾਂ ਦਾ। ਉਹ ਕਹਿੰਦੇ ਸੀ ਤਸ਼ੱਦਦ ਕੀਤਾ ਤਾਂ ਕਿਸਾਨ ਖੜੇ ਨੇ ਪਿੱਛੇ, ਇਕੱਲੇ ਨਾ ਜਾਣਿਓ, ਤੇ ਜੇ ਏਦਾਂ ਰੋਕ ਕੇ ਤੁਸੀਂ ਕਹਿ ਲਓਗੇ ਅਸੀਂ ਰੋਕ ਲਏ ਕਿਸਾਨ ਤਾਂ ਉਹ ਵੀ ਨਾ ਜਾਣਿਓ। ਆਪਣੇ ਆਪਣੇ ਪੱਧਰ ਦੇ ਉੱਤੇ ਜਿਹੜਾ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਕਿਤੇ ਧਰਨਾ ਦਿੰਦੇ ਸੀਗੇ, ਜਾਂ ਜਿਵੇਂ ਆਪਣਾ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਟੋਲ ਬੈਰੀਅਰ ਜਿਹੜੇ ਹੈਗੇ ਆ ਉਹ ਫ੍ਰੀ ਕਰਾਏ, ਟਰੈਕਟਰ ਮਾਰਚ ਕਰੇ, ਜਾਂ ਹੋਰ DC ਦਫ਼ਤਰ ਜਾਂ ਰੇਲ ਨਾ ਰੋਕੋ ਜਾਂ ਭਾਰਤ ਬੰਦ, ਇੱਦਾਂ ਦੇ ਪ੍ਰੋਗਰਾਮ ਲੈ ਕੇ ਉਹ ਨਾਲ ਨਾਲ ਇੱਕਦਮ ਐਕਟਿਵ ਹੋਏ ਆ। ਯਾਨੀ ਕਿ ਸਰਕਾਰ ਨੂੰ ਦੱਸਿਆ ਕਿ ਇਹ ਨਾ ਸਮਝੋ ਕਿ ਦੋ ਦਲ ਬੈਠੇ ਨੇ, ਠੀਕ ਹੈ ਤੁਸੀਂ ਇਹਨਾਂ ਨੂੰ ਰੋਕ ਲਿਆ ਜਾਂ ਗੋਲੀਆਂ ਮਾਰ ਰਹੇ ਹੋ, ਪਰ ਹੁਣ ਥੋੜ੍ਹਾ ਜਿਹਾ ਸੋਚੋ ਸਮਝੋ, ਹੌਲੀ ਹੌਲੀ ਪਕੜ ਜਿਹੜੀ ਹੈਗੀ ਹੈ SKM ਜਿਹੜਾ ਹੈਗਾ ਉਹ ਦੂਜੀਆਂ ਜਥੇਬੰਦੀਆਂ ਨੇ ਜਿਹੜਾ ਦੇਸ਼ ਭਰ ਦਾ ਅੰਦੋਲਨ ਬਣਾਉਣ ਦੇ ਵਿੱਚ ਸਫਲ ਹੋਣ ਦੇ ਵਾਸਤੇ ਗੁਰਜਿੰਦਰ ਜੀ ਥੋੜ੍ਹਾ ਜਿਹਾ ਸਮਾਂ ਤਾਂ ਚਾਹੀਦਾ ਹੁੰਦਾ, ਹਰੇਕ ਚੀਜ਼ ਨੂੰ ਸਮਝਣਾ ਪੈਂਦਾ, ਕਿਉਂਕਿ ਜਿੱਦਾਂ ਇਹ ਕਹਿੰਦੇ ਨੇ ਕਿ ਅਸੀਂ ਸਲਾਹ ਤਾਂ ਸਾਰਿਆਂ ਨਾਲ ਕੀਤੀ ਆ, ਪੰਧੇਰ ਹੋਰੀ ਜਾਂ ਆਪਣੇ ਡੱਲੇਵਾਲ ਸਾਹਿਬ ਹੋਰੀ ਕਹਿੰਦੇ ਆ, ਪਰ ਲੇਕਿਨ ਉਹ ਗੱਲਾਂ ਹੋ ਸਕਦਾ ਇਕੱਠਿਆਂ ਬੈਠ ਕੇ ਨਾ ਹੋਈਆਂ ਹੋਣ, ਜਾਂ ਹੋ ਸਕਦਾ ਮੀਟਿੰਗ ਦੇ ਰੂਪ ਵਿੱਚ ਨਾ ਗੱਲਾਂ ਕਲੀਅਰ ਹੋਈਆਂ ਹੋਣ, ਸੋ ਜਿਹਦੇ ਕਰਕੇ ਥੋੜ੍ਹਾ ਜਿਹਾ ਵਖਰੇਵਾਂ ਜ਼ਰੂਰ ਸੀਗਾ। ਲੇਕਿਨ ਜਿਵੇਂ ਜਿਵੇਂ ਸਮਾਂ ਪੈਂਦਾ ਜਾ ਰਿਹਾ ਹੈ, ਉਹ ਵਖਰੇਵੇਂ ਜਾਂ ਜਿਹੜਾ ਆਪਾਂ ਕਹਿ ਸਕਦੇ ਕਿ ਮਤਭੇਦ ਸੀਗੇ ਦੂਰ ਹੁੰਦੇ ਜਾ ਰਹੇ ਆ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਉਹ ਦਿੱਲੀ ਵੱਲ ਕੂਚ ਹੋ ਜਾਏਗਾ। ਉਹ ਜਿਹੜਾ 16 ਮਾਰਚ ਦਾ ਇੱਕ ਪ੍ਰੋਗਰਾਮ ਰੱਖਿਆ, ਉਹਦੇ ਤੋਂ ਕਾਫੀ ਕੁਝ ਕਲੀਅਰ ਹੋ ਜਾਣਾ ਹੈ। ਸਮਾਂ ਤਾਂ ਹੈਗਾ ਥੋੜ੍ਹਾ ਜ਼ਿਆਦਾ ਆ, ਲੇਕਿਨ ਉਹਦੇ ਤੋਂ ਉਹ ਪ੍ਰੋਗਰਾਮ ਦੇ ਤੋਂ ਕਾਫੀ ਕੁਝ ਜਿਹੜਾ ਕਲੀਅਰ ਹੋ ਜਾਣਾ, ਔਰ ਮੇਰੇ ਖਿਆਲ ਇੱਕ ਵੱਡਾ ਹਜੂਮ ਹੈ ਜਿਹੜਾ ਉਹ ਦਿੱਲੀ ਵੱਲ ਕੂਚ ਕਰਨ ਲਈ ਤਿਆਰ ਬੈਠਾ ਹੈ। ਸਿਰਫ ਕਾਲ ਨੂੰ ਦੇਖ ਕੇ ਕਹਿ ਸਕਦੇ ਆਪਾਂ ਕਿ ਰੁਕੇ ਹੋਏ ਹੋਣਗੇ ਔਰ ਦਿੱਲੀ ਕੂਚ ਹੋਏਗਾ। ਜਾਂ ਫਿਰ ਦੂਜੇ ਪਾਸੇ ਆਪਾਂ ਦੇਖੀਏ ਕਿ ਜਿਵੇਂ ਬੁੱਧੀਜੀਵੀ ਵੀ ਕਹਿ ਰਹੇ ਨੇ ਕਿ ਕੋਡ ਆਫ ਕੰਡਕਟ ਲਾ ਕੇ ਚੁੱਪ ਕਰ ਜਾਣਾ ਸਰਕਾਰ ਨੇ, ਬਹੁਤ ਸਾਰੇ ਬੁੱਧੀਜੀਵੀਆਂ ਦਾ ਇਹ ਮੰਨਣਾ ਹੈਗਾ ਕਿ ਕੋਡ ਆਫ ਕੰਡਕਟ ਲੱਗ ਜਾਣਾ, ਉਹ ਤੋਂ ਬਾਅਦ ਸਰਕਾਰ ਨੇ ਹੱਥ ਖੜੇ ਕਰ ਦੇਣੇ, ਉਹ ਮੰਗਾਂ ਮੰਨਣ ਮਨਵਾਉਣ ਦਾ ਸਹੀ ਸਮਾਂ ਨਹੀਂ ਹੈਗਾ। ਇਹ ਜ਼ਰੂਰ ਹੋ ਸਕਦਾ ਹੈ, ਜੋ ਪੋਸੀਬਿਲਿਟੀ ਜ਼ਿਆਦਾ ਦਿਖਦੀ ਹੈ, ਲੇਕਿਨ ਵੋਟਾਂ ਤਾਂ ਲੈਣੀਆਂ ਨੇ ਨਾ। ਜੇ ਲੋਕ ਹੁਣ ਉੱਥੇ ਬੈਠੇ ਨੇ, ਜੇ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲ ਜਾਂਦੀ ਹੈ ਜਾਂ ਪੂਰੇ ਦੇਸ਼ ਦੇ ਲੋਕ ਨਿਕਲੇ ਆਉਂਦੇ ਆ ਬਾਹਰ, ਤਾਂ ਵੋਟ ਬੈਂਕ ਨੂੰ ਬੜਾ ਵੱਡਾ ਖੋਰਾ ਲੱਗੂਗਾ ਬੀਜੇਪੀ ਨੂੰ। ਬੀਜੇਪੀ ਦੀ ਵੋਟ ਬੈਂਕ ਨੂੰ ਜਿੱਦਾਂ ਪਹਿਲਾਂ ਸੀਗਾ ਕਿ ਬੀਜੇਪੀ ਦਾ ਨਕਾਰਾਤਮਕ ਜਿਹੜਾ ਰੂਪ ਸੀਗਾ ਸਾਹਮਣੇ ਆਇਆ ਸੀ ਅੰਦੋਲਨ ਦੇ ਨਾਲ, ਇਸੇ ਤਰ੍ਹਾਂ ਨਕਾਰਾਤਮਕ ਜਿਹੜਾ ਹੈਗਾ ਇਸ ਵਾਰ ਵੀ ਇਸ ਅੰਦੋਲਨ ਨਾਲ ਜਿਹੜਾ ਪੱਖ ਹੈ, ਨਕਾਰਾਤਮਕ ਪੱਖ ਬੀਜੇਪੀ ਦਾ ਸਾਹਮਣੇ ਆਊਗਾ। ਤੁਸੀਂ ਦੇਖਿਆ ਹੀ ਹੋਊਗਾ, ਪਿੱਛੇ ਜੇ ਖਬਰਾਂ ਵੀ ਛਪੀਆਂ ਸੀਗੀਆਂ ਕਿ ਫਾਸੀਵਾਦ ਦਾ ਜਿਹੜਾ ਰੁਤਬਾ ਮਿਲਿਆ ਮੋਦੀ ਸਾਹਿਬ ਨੂੰ, ਤੇ ਉਹਦੇ ਤੇ ਕਾਰਵਾਈ, ਕਾਨੂੰਨੀ ਕਾਰਵਾਈ ਗੂਗਲ ਦੇ ਉੱਤੇ ਕਰਨ ਦੀ ਤਿਆਰੀ ਕਰੀ ਬੈਠੇ ਆ, ਮੇਰੇ ਖਿਆਲ ਕਾਰਵਾਈ ਕਰ ਵੀ ਰਹੇ ਨੇ। ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਵਰਲਡ ਲੈਵਲ ਤੇ ਗੱਲ ਜਾਣੀ ਸ਼ੁਰੂ ਹੋ ਗਈ ਹੈ, ਤੇ ਉਹ ਅਕਸ ਖਰਾਬ ਹੁੰਦਾ ਬੀਜੇਪੀ ਦਾ। ਤੇ ਕਿਤੇ ਨਾ ਕਿਤੇ ਕਾਂਗਰਸ ਜਾਂ ਹੋਰ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਵੀ ਇਹ ਚਾਹੁੰਦੀਆਂ ਨੇ ਕਿ ਬੀਜੇਪੀ ਦਾ ਕਿਸੇ ਨਾ ਕਿਸੇ ਪੱਖ ਤੋਂ ਵੋਟ ਬੈਂਕ ਨੂੰ ਖੋਰਾ ਲੱਗੇ। ਤੇ ਹੁਣ ਜਿਹੜਾ ਇੰਡੀਆ ਗਰੁੱਪ ਹੈ ਉਹ ਵੀ ਇਸੇ ਸਾਰੇ ਸੰਦਰਭ ਨੂੰ ਨਾਲ ਲੈ ਕੇ ਇਕੱਠੇ ਕਰਕੇ ਦੇਖ ਕੇ ਦੁਬਾਰਾ ਫੇਰ ਇਕੱਠਾ ਹੋਣਾ ਸ਼ੁਰੂ ਹੋ ਰਿਹਾ ਨਾ। ਪਹਿਲਾਂ ਲੱਗਦਾ ਸੀ ਕਿ ਬਿਲਕੁਲ ਇਹਨਾਂ ਦੇ ਵਿੱਚ ਕੋਈ ਬਣਨੀ ਨਹੀਂ ਹੈਗੀ, ਏਕਤਾ ਬਣਨੀ ਨਹੀਂ ਹੈਗੀ, ਗੱਠਜੋੜ ਕੋਈ ਹੋਣਾ ਹੀ ਨਹੀਂ, ਸੀਟਾਂ ਕਰਕੇ ਵੀ ਪ੍ਰੋਬਲਮ ਆ ਜਾਣੀ ਹੈ। ਬਟ ਜਿਵੇਂ ਜਿਵੇਂ ਦਿਨ ਵੱਧਦੇ ਜਾ ਰਹੇ ਹੈ ਔਰ SKM ਵਰਗੇ ਜਿਹੜੇ ਮੋਰਚਾ ਹੈ ਜਿਹੜਾ SKM ਉਹਨੂੰ ਸਪੋਰਟ ਕਰਦਾ ਦਿਖਦਾ ਨਜ਼ਰ ਆ ਰਿਹਾ ਹੈ, ਉਵੇਂ ਉਵੇਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚ ਵੀ ਅਸਰ ਜਾਣਾ ਸ਼ੁਰੂ ਹੋ ਗਿਆ। ਯਾਨੀ ਕਿ ਵੋਟ ਬੈਂਕ ਵੀ ਜ਼ਰੂਰ ਦੇਖਣਾ ਪਊਗਾ ਬੀਜੇਪੀ ਨੂੰ ਇੱਥੇ, ਇਕੱਲਾ ਅੰਦੋਲਨ ਨਹੀਂ ਕਿ ਅਸੀਂ ਅੰਦੋਲਨ ਨੂੰ ਰੋਕ ਦਾਂਗੇ, ਪੰਜਾਬ ਤੱਕ ਸੀਮਿਤ ਕਰ ਦਾਂਗੇ, ਸੰਘੂ ਬਾਰਡਰ ਤੇ ਵਜਣ ਜਾਂ ਖਨੌਰੀ ਬਾਰਡਰ ਤੇ ਬੈਠੇ ਰਹਿਣ, ਸਾਨੂੰ ਕੋਈ ਫਰਕ ਨਹੀਂ ਪੈਣਾ। ਆ ਵੱਡਾ ਫਰਕ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ, ਔਰ ਉਸ ਨੂੰ ਨਾਲ ਲੈ ਕੇ ਕਿਤੇ ਨਾ ਕਿਤੇ ਬੁਖਲਾਹਟ ਦੇ ਵਿੱਚ ਬੀਜੇਪੀ ਹੈ ਇਸ ਵਕਤ। ਜੀ।
ਜੀ, ਕੀ ਲੱਗਦਾ ਸਰਕਾਰ ਮੰਨ ਜੂਗੀ?
ਦੇਖੋ, ਸਰਕਾਰਾਂ ਹੱਥ ਤਾਂ ਲੋਕਾਂ ਦੇ ਹੁੰਦਾ। ਹੁਣ ਲੋਕਾਂ ਨੇ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਲੈਣਾ, ਗੱਲ ਤਾਂ ਉਹ ਹੁੰਦੀ ਆ। ਜੇ ਤਾਂ ਪੋਜ਼ੀਟਿਵ ਲੈਣਾ ਕਿ ਹਾਂ ਇਹ ਬੈਠੇ ਇਹ ਪੰਜਾਬ ਦੇ ਵਾਸੀ ਨਹੀਂ ਹੈਗੇ, ਭਾਰਤ ਦੇ ਵਾਸੀ ਨੇ, ਔਰ ਇਹ ਦੇਖਣਗੇ ਕਿ ਕਿਸਾਨ ਜਿਹੜੇ ਹੈਗੇ ਨੇ ਇਹ ਸਾਡੇ ਅੰਨਦਾਤਾ ਹੈਗੇ ਨੇ, ਜੇ ਹਰ ਇੱਕ ਚੀਜ਼ ਦਾ ਮੁੱਲ ਤੈਅ ਹੈ ਤਾਂ ਇਹਨਾਂ ਨੂੰ ਵੀ ਮੁੱਲ ਜਿਹੜਾ ਇਹਨਾਂ ਦਾ ਤੈਅ ਹੋਣਾ ਚਾਹੀਦਾ, ਇਹਨਾਂ ਦੇ ਕਰਜ਼ੇ ਵੀ ਮਾਫ਼ ਹੋਣੇ ਚਾਹੀਦੇ ਨੇ, ਇਹਨਾਂ ਦੀਆਂ ਜਿਹੜੀਆਂ ਹੋਰ ਮੰਗਾਂ ਨੇ ਉਹ ਵੀ ਮੰਨਣੀਆਂ ਪੈਣੀਆਂ ਜਾਂ ਚਾਹੀਦੀਆਂ ਸਰਕਾਰ ਨੂੰ। ਸਰਕਾਰ ਹੁੰਦੀ ਇਸੇ ਕਰਕੇ ਆ। ਇਹ ਤਾਂ ਕਹਿ ਨਹੀਂ ਨਾ ਸਕਦੇ ਕਿ ਸਰਕਾਰ ਬਣ ਗਈ ਜੀ, ਸਰਕਾਰ ਦੂਜੇ ਹੱਥਾਂ ਤੇ ਖੇਡ ਰਹੀ ਹੈ ਜਾਂ ਸਰਕਾਰ ਦਾ ਆਪਣਾ ਕੋਈ ਰੋਲ ਨਹੀਂ ਹੁੰਦਾ, ਸਰਕਾਰ ਵੱਡੇ ਲੈਵਲ ਦੇ ਉੱਤੇ ਜਾਂ ਵੱਡੇ ਜਿਹੜੇ ਆਪਾਂ ਕਹਿ ਲਾ ਵਿਕਸਿਤ ਦੇਸ਼ ਨੇ ਉਹਨਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਇਹ ਤਾਂ ਨਹੀਂ ਕਿਹਾ ਜਾ ਸਕਦਾ। ਠੀਕ ਹੈ ਜੋ ਹੁੰਦਾ, ਪਰ ਜੇ ਆਪਣੇ ਲੋਕਾਂ ਬਾਰੇ ਹੀ ਨਾ ਸੋਚੇ ਸਰਕਾਰ ਦਾ ਫਾਇਦਾ ਕੀ ਹੈ ਫਿਰ? ਲੋਕ ਹੀ ਸਰਕਾਰ ਬਣਾਉਂਦੇ ਨੇ, ਤੇ ਜੇ ਇੱਦਾਂ ਦਾ ਮਾਹੌਲ ਸਿਰਜਿਆ ਗਿਆ ਤਾਂ ਲੋਕ ਮਨਾਂ ਦੇ ਵਿੱਚ ਇਹ ਗੱਲ ਚੱਲ ਗਈ ਕਿ ਮੋਰਚਾ ਠੀਕ ਹੈ, ਆਪਣੀਆਂ ਮੰਗਾਂ ਮਨਾਉਣ ਲਈ ਬਜਿੱਦ ਹੈਗੇ ਨੇ ਔਰ ਚਾਹੀਦਾ ਵੀ ਹੈ, ਇਹਨਾਂ ਦਾ ਹੱਕ ਬਣਦਾ, ਫਿਰ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਫਰਕ ਪਏਗਾ, ਫਿਰ ਸਰਕਾਰ ਇਹ ਜਿਹੜੀ ਬੀਜੇਪੀ ਪਾਰਟੀ ਹੈ ਇਹ ਹਿੱਲ ਸਕਦੀ ਹੈ। ਜੀ
ਜੀ ਬਿਲਕੁਲ, ਪਰ ਜੇਕਰ ਸਰਕਾਰ ਇਹ ਗੱਲ, ਸਰਕਾਰ ਵੀ ਤਾਂ ਜਾਣਦੀ ਹੋਣੀ ਪਰਮਿੰਦਰ ਜੀ ਗੱਲ ਕਿ ਸਾਨੂੰ ਵੋਟਾਂ ਨਹੀਂ ਪੈਣਗੀਆਂ, ਅਸੀਂ ਕੱਢ ਲਈ ਕੋਈ ਰਾਬਤਾ।
ਦੇਖੋ, ਮੈਂ ਫੇਰ ਉਹੀ ਗੱਲ ਕਰਦਾ, ਜਿਹੜਾ ਇੱਕਦਮ ਮੀਟਿੰਗਾਂ ਦਾ ਦੌਰ ਚੱਲਿਆ, ਉਹ ਪਹਿਲਾਂ ਇੰਨੀ ਛੇਤੀ ਮੀਟਿੰਗਾਂ ਨਹੀਂ ਹੋਈਆਂ ਜਿੰਨੀ ਛੇਤੀ ਇੱਥੇ ਚੰਡੀਗੜ੍ਹ ਵੱਲ ਨੂੰ ਕੂਚ ਕੀਤਾ। ਹਾਲਾਂਕਿ ਮਕਸਦ ਉਹਨਾਂ ਦਾ ਇਹੀ ਸੀ ਕਿ ਚੰਡੀਗੜ੍ਹ ਜਾ ਕੇ ਮੀਟਿੰਗਾਂ ਕਰੀਏ ਤੇ ਦੱਸਿਆ ਜਾਵੇ ਕਿ ਇਕੱਲਾ ਪੰਜਾਬ ਦਾ ਮੋਰਚਾ, ਉਹ ਖਾਲਿਸਤਾਨੀ ਬੈਠੇ। ਉਹ ਮਕਸਦ ਕੋਈ ਐਡਾ ਨਹੀਂ ਸੀ ਵੱਡਾ, ਉਹਨਾਂ ਨੂੰ ਸ਼ੋਅ ਕਰਨਾ ਚਾਹੀਦਾ ਲੋਕਾਂ ਨੂੰ, ਜਿੱਦਾਂ ਉਹ ਕਰ ਰਹੀ ਹੈ ਕਿ ਬੀਜੇਪੀ ਇਹ ਦੱਸੇ ਲੋਕਾਂ ਨੂੰ, ਜਾਣੀ ਕਿ ਬੀਜੇਪੀ ਚਾਹੁੰਦੀ ਹੈ ਕਿ ਬੀਜੇਪੀ ਇਹ ਦੱਸਣ 'ਚ ਕਾਮਯਾਬ ਹੋ ਜਾਏ ਕਿ ਪੰਜਾਬ ਦੇ ਲੋਕਾਂ ਦਾ ਸਿਰਫ ਉੱਥੇ ਤੱਕ ਸੀਮਿਤ ਹੈਗਾ। ਜਾਣਦੇ ਤਾਂ ਸਾਰਾ ਕੁਝ ਹੀ ਨੇ, ਜੇ ਨਾ ਜਾਣਦੇ ਹੁੰਦੇ ਤਾਂ ਐਡੀ ਬੈਰੀਕੇਡਿੰਗ ਕਰਨ ਦੀ ਕੀ ਲੋੜ ਸੀ? ਜੇ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਕੋਈ ਫਰਕ ਨਹੀਂ ਪੈਣਾ, ਆ ਜਾਣ ਤੋਂ ਪਹਿਲਾਂ ਵੀ ਤਾਂ ਆਏ ਸੀਗੇ, ਇਹ ਇੱਥੇ ਤੱਕ ਰੋਕਦੇ ਨਾ ਫਿਰ ਇਹਨਾਂ ਨੂੰ। ਜਾਂ ਇਹ ਵੀ ਪਤਾ ਹੁੰਦਾ ਕਿ ਦੋ ਦਲਾਂ ਦੀ ਕਾਲ ਹੈ, ਬਾਕੀ ਤਾਂ ਜਿਹੜਾ SKM ਵੱਡਾ ਹੈ ਜਾਂ ਦੇਸ਼ ਭਰ ਦੇ ਜਾਂ ਹੋਰ ਜਥੇਬੰਦੀਆਂ ਨੇ ਉਹ ਨਹੀਂ ਬੈਕਫੁੱਟ ਤੇ ਨੇ, ਇਹਨਾਂ ਦੇ ਪਿੱਛੇ ਨਹੀਂ ਹੈਗੀਆਂ, ਤਾਂ ਦੋ ਦਲਾਂ ਨੂੰ ਬੁਲਾ ਦਿਓ, ਕੋਈ ਗੱਲ ਨਹੀਂ, ਬੈਠੇ ਰਹਿਣਗੇ, ਸਾਨੂੰ ਕੀ ਲੈਣਾ। ਸੋ ਜੇ ਰੋਕਾਂ ਲਾਈਆਂ ਨੇ ਨਾ, ਜੇ ਰੋਕਿਆ ਜਾ ਰਿਹਾ ਦਿੱਲੀ ਜਾਣ ਤੋਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਖੌਫ ਕਿੰਨਾ ਆ। ਉਹ ਦੋ ਦਲਾਂ ਦੀ ਕਾਲ ਦਾ ਹੀ ਆ, ਤੇ ਉਹਨਾਂ ਨੂੰ ਇਹ ਵੀ ਪਤਾ ਕਿ ਜੇ ਦੋ ਦਲਾਂ ਨੇ ਆ ਕੇ ਬੈਠ ਵੀ ਗਏ ਤਾਂ ਪਿੱਛੇ ਮੋਰਚਾ ਵੱਡਾ ਆ, ਪਿੱਛੇ SKM ਖੜਾ ਹੈ, ਉਹ ਪੂਰੇ ਦੇਸ਼ ਦੇ ਵਿੱਚੋਂ ਜਥੇਬੰਦੀਆਂ ਆ ਕੇ ਰਲ ਸਕਦੀਆਂ। ਸੋ ਜੇ ਖਦਸ਼ਾ ਨਾ ਹੁੰਦਾ ਬੀਜੇਪੀ ਨੂੰ ਤਾਂ ਮੇਰੇ ਖਿਆਲ ਇੱਥੇ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਇਹਨਾਂ ਨੂੰ ਰੋਕ ਦੇਣਾ। ਜੀ
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਅੰਦੋਲਨ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਸੁਝਾਅ ਸਵਾਲ ਭੇਜ ਸਕਦੇ ਹੋ। ਧੰਨਵਾਦ।